ਅਹਿਮਦਾਬਾਦ ਵਿੱਚ ਜਹਾਜ਼ ਹਾਦਸਾਗ੍ਰਸਤ ਹੋਣ ਦੀ ਵਾਪਰੀ ਘਟਨਾ ਨੇ ਪੂਰੀ ਦੁਨੀਆ ਨੂੰ ਸੁੰਨ ਕਰ ਦਿੱਤਾ। ਚੁਫੇਰੇ ਇਸ ਗੱਲ ਦੀ ਚਰਚਾ ਹੈ ਔਰ ਖਾਸ ਕਰਕੇ ਭਾਰਤ ਸਰਕਾਰ ਇਸ ਮਾਮਲੇ ਵਿੱਚ ਜਿੱਥੇ ਫਿਕਰ 'ਚ ਡੁੱਬੀ ਹੈ, ਉੱਥੇ ਵੱਡੇ ਪੱਧਰ ਤੇ ਲੋੜੀਂਦੇ ਕਦਮ ਵੀ ਚੁੱਕੇ ਜਾ ਰਹੇ ਨੇ। ਜਿਉਂ-ਜਿਉਂ ਇਸ ਘਟਨਾ ਤੇ ਪੜਤਾਲ ਕੀਤੀ ਜਾ ਰਹੀ ਹੈ, ਤਿਉਂ-ਤਿਉਂ ਇਸ ਦੀਆਂ ਦਿਲ ਕੰਬਾਊ ਪਰਤਾਂ ਜਿਹੜੀਆਂ ਬਾਹਰ ਨਿਕਲ ਰਹੀਆਂ ਨੇ। ਟੋਟਲ ਦੋ ਸੌ ਬਿਆਲੀ ਇਸ ਜਹਾਜ਼ 'ਚ ਜਿਹੜੇ ਸਵਾਰ ਸੀ, ਉਹਨਾਂ ਵਿੱਚੋਂ ਦੋ ਸੌ ਇਕਤਾਲੀ ਸਵਾਰਾਂ ਦੀ ਮੌਤ ਹੋ ਗਈ ਹੈ। ਇਹਨਾਂ ਵਿੱਚੋਂ ਇੱਕ ਵਿਅਕਤੀ ਬਚਿਆ, ਜੋ ਇੱਕ ਵੱਡਾ ਕਰਿਸ਼ਮਾ ਮੰਨਿਆ ਜਾ ਰਿਹਾ। ਪਰ ਗੱਲ ਦੋ ਸੌ ਬਿਆਲੀ ਸਵਾਰੀਆਂ ਤੱਕ ਨਹੀਂ ਰਹੀ, ਇਸ ਤੋਂ ਵੀ ਵੱਡਾ ਦੁਖਾਂਤ ਵਾਪਰਿਆ। ਇਹ ਜਹਾਜ਼ ਜਿੱਥੇ ਕ੍ਰੈਸ਼ ਹੋ ਕੇ ਡਿੱਗਾ, ਉੱਥੇ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਔਰ ਦੱਸਿਆ ਗਿਆ ਹੁਣ ਤੱਕ ਵੀ ਕੁੱਲ ਮੌਤਾਂ ਦੀ ਗਿਣਤੀ ਦੋ ਸੌ ਪੈਂਹਠ ਤੇ ਪਹੁੰਚ ਗਈ, ਭਾਵ ਦੋ ਸੌ ਇਕਤਾਲੀ ਸਵਾਰੀਆਂ ਤੇ ਚੌਵੀ ਉਹ ਵਿਅਕਤੀ ਜਿਹੜੇ ਹਾਦਸਾਗ੍ਰਸਤ ਹੋਣ ਤੋਂ ਬਾਅਦ ਜਹਾਜ਼ ਦੀ ਲਪੇਟ ਵਿੱਚ, ਇਹਦੇ ਮਲਬੇ ਦੀ ਲਪੇਟ ਵਿੱਚ ਆਏ ਨੇ, ਉਹ ਨੇ। ਇਹ ਜਹਾਜ਼ ਜਿਹਦਾ ਫਲਾਈਟ ਨੰਬਰ ਏ ਆਈ ਇੱਕ ਸੌ ਇਕਹੱਤਰ ਸੀ, ਦੁਪਹਿਰੇ ਇੱਕ ਵੱਜ ਕੇ ਉਨਤਾਲੀ ਮਿੰਟ ਤੇ ਚੱਲਿਆ ਔਰ ਦੱਸਿਆ ਜਾ ਰਿਹਾ ਕੁਝ ਸਕਿੰਟਾਂ ਵਿੱਚ ਹੀ ਇਹ ਤਬਾਹ ਹੋ ਗਿਆ। ਇਹ ਜਹਾਜ਼ ਆਊਟ ਆਫ ਕੰਟਰੋਲ ਹੋ ਕੇ ਮੈਡੀਕਲ ਕਾਲਜ ਕੰਪਲੈਕਸ ਦੀ ਬਿਲਡਿੰਗ ਤੇ ਡਿੱਗਿਆ, ਜਿੱਥੇ ਵੱਡੇ ਪੱਧਰ ਤੇ ਤਬਾਹੀ ਹੋਈ। ਇਸ ਘਟਨਾ ਵਿੱਚ ਕਰੂ ਦੇ ਬਾਰਾਂ ਮੈਂਬਰ ਤੇ ਕੁੱਲ ਦੋ ਸੌ ਉਨੱਤੀ ਸਵਾਰੀਆਂ ਜਿਹੜੀਆਂ ਸੀ, ਉਹ ਆਪਣੀ ਜਾਨ ਗੁਆ ਗਈਆਂ। ਜਹਾਜ਼ ਬਿਲਡਿੰਗ ਨੂੰ ਚੀਰਦਾ ਹੋਇਆ ਪਾਰ ਕਰ ਗਿਆ। ਕਿੰਨੀ ਵੱਡੀ ਇਹ ਤਬਾਹੀ ਦਾ ਦ੍ਰਿਸ਼ ਹੋਏਗਾ ਜਦੋਂ ਜਹਾਜ਼ ਆਊਟ ਆਫ ਕੰਟਰੋਲ ਹੋਇਆ, ਡਿੱਗਿਆ ਤੇ ਇਸ ਬਿਲਡਿੰਗ ਨੂੰ ਚੀਰ ਕੇ ਅੱਗੇ ਨਿਕਲ ਗਿਆ। ਇਸ ਘਟਨਾ ਵਿੱਚ ਇੱਕ ਅਹਿਮ ਸ਼ਖਸੀਅਤ ਵੀ ਮੌਤ ਦਾ ਸ਼ਿਕਾਰ ਹੋ ਗਈ। ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵੀ ਇਸ ਘਟਨਾ ਵਿੱਚ ਮਾਰੇ ਗਏ। ਵਿਜੇ ਰੂਪਾਨੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵੀ ਇੰਚਾਰਜ ਸਨ ਔਰ ਅਕਸਰ ਚੰਡੀਗੜ੍ਹ ਤੇ ਪੰਜਾਬ ਆਉਂਦੇ ਜਾਂਦੇ ਸਨ। ਹੁਣ ਤੱਕ ਜੋ ਜਾਣਕਾਰੀ ਮਿਲੀ ਹੈ, ਇਸ ਜਹਾਜ਼ ਵਿੱਚ ਸਵਾ ਲੱਖ ਲੀਟਰ ਤੇਲ ਸੀ। ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਜਦੋਂ ਸਵਾ ਲੱਖ ਲੀਟਰ ਤੇਲ ਨੇ ਅੱਗ ਨੂੰ ਫੜਿਆ ਹੋਊਗਾ ਤੇ ਉੱਥੇ ਕਿੱਦਾਂ ਦੇ ਹਾਲਾਤ ਹੋਣਗੇ। ਇਹ ਵੀ ਜਾਣਕਾਰੀ ਮਿਲੀ ਹੈ ਵੀ ਇੰਨੀ ਵੱਡੀ ਘਟਨਾ ਵਿੱਚ ਜਿੱਥੇ ਇੰਨਾ ਤੇਲ ਸੀ, ਉਹਨੂੰ ਅੱਗ ਲੱਗੀ, ਜਿਹੜੀਆਂ ਲਾਸ਼ਾਂ ਸੀ ਉਹ ਬੇਪਛਾਣ ਹੋ ਗਈਆਂ, ਉਹਨਾਂ ਦੇ ਕਈ ਟੁਕੜੇ ਹੋ ਗਏ। ਤੇ ਹੁਣ ਭਾਰਤ ਸਰਕਾਰ ਨੇ ਫੈਸਲਾ ਕੀਤਾ ਵੀ ਸਾਰੀਆਂ ਲਾਸ਼ਾਂ ਦਾ ਡੀਐਨਏ ਕਰਵਾ ਕੇ ਤੇ ਉਹਨਾਂ ਦੀ ਪਛਾਣ ਕੀਤੀ ਜਾ ਸਕੇ। ਦੋ ਪਾਇਲਟ ਤੇ ਦਸ ਚਾਲਕ ਦਲ ਦੇ ਮੈਂਬਰ ਇਸ ਹਾਦਸੇ ਦਾ ਸ਼ਿਕਾਰ ਹੋਏ। ਸੱਠ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਹੈ। ਜਿਹੜੀ ਬਿਲਡਿੰਗ ਤੇ ਮੈਡੀਕਲ ਕਾਲਜ ਦੇ ਕੰਪਲੈਕਸ ਤੇ ਇਹ ਜਹਾਜ਼ ਡਿੱਗਾ, ਉੱਥੇ ਸੱਠ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਚੌਵੀ ਦੀ ਮੌਤ ਹੋ ਗਈ ਔਰ ਇਹਨਾਂ ਵਿੱਚ ਡਾਕਟਰ ਤੇ ਮੈਡੀਕਲ ਸਟਾਫ ਦੇ ਮੈਂਬਰ ਦੱਸੇ ਜਾਂਦੇ ਨੇ, ਕਿਉਂਕਿ ਇਸ ਮੈਡੀਕਲ ਕੰਪਲੈਕਸ ਵਿੱਚ ਡਾਕਟਰਾਂ ਤੇ ਨਰਸਿੰਗ ਸਟਾਫ ਲਈ ਰਿਹਾਇਸ਼ੀ ਕੁਆਟਰ ਸਨ। ਜਿੱਥੇ ਜਹਾਜ਼ ਡਿੱਗਿਆ ਉੱਥੇ ਉਸ ਇਮਾਰਤ ਨੂੰ ਵੀ ਅੱਗ ਲੱਗ ਗਈ, ਇਮਾਰਤ ਅੱਗ ਦੀ ਲਪੇਟ ਵਿੱਚ ਆ ਗਈ। ਔਰ ਇਸ ਸਾਰੇ ਘਟਨਾਕ੍ਰਮ ਦੌਰਾਨ ਇੱਕ ਵਿਅਕਤੀ ਚਰਚਾ ਦਾ ਵਿਸ਼ਾ ਬਣਿਆ, ਜਿਹੜਾ ਇਸ ਭਿਆਨਕ ਹਾਦਸੇ ਵਿੱਚੋਂ ਸਹੀ ਸਲਾਮਤ ਬਚ ਗਿਆ, ਜਿਹਦਾ ਨਾਂ ਹੈ ਵਿਸ਼ਵਾਸ ਕੁਮਾਰ ਰਮੇਸ਼। ਭਾਰਤੀ ਮੂਲ ਦਾ ਬ੍ਰਿਟਿਸ਼ ਨਾਗਰਿਕ ਹੈ। ਆਪਣੇ ਭਰਾ ਨਾਲ ਲੰਡਨ ਜਾ ਰਿਹਾ ਸੀ, ਸੀਟ ਨੰਬਰ ਗਿਆਰਾਂ ਏ ਤੇ ਬੈਠਾ ਸੀ। ਉਹ ਕਹਿੰਦਾ ਇੱਕਦਮ ਧਮਾਕਾ ਹੋਇਆ, ਉਹਨੂੰ ਕੁਝ ਪਤਾ ਨਹੀਂ ਲੱਗਾ, ਉਹ ਬੇਸੁੱਧ ਹੋ ਕੇ ਡਿੱਗ ਗਿਆ ਤੇ ਜਦੋਂ ਉਹਨੂੰ ਹੋਸ਼ ਆਈ ਤੇ ਉਹਦੇ ਆਲੇ ਦੁਆਲੇ ਲਾਸ਼ਾਂ ਦੇ ਟੁਕੜੇ ਖਿਲਰੇ ਪਏ ਸੀ। ਉਹ ਡਰ ਗਿਆ ਤੇ ਉੱਥੋਂ ਭੱਜਿਆ। ਵੱਡੀ ਗੱਲ ਇਹ ਹੈ ਵੀ ਉਹ ਉੱਥੋਂ ਭੱਜਿਆ, ਇੰਨੀ ਵੱਡੇ ਦੁਖਾਂਤ ਭਰੀ ਘਟਨਾ ਵਿੱਚੋਂ ਉਹ ਆਪਣੇ ਪੈਰੀਂ ਉੱਥੋਂ ਨਿਕਲ ਕੇ ਤੇ ਬਾਹਰ ਆ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਉਸ ਨੂੰ ਹਸਪਤਾਲ ਮਿਲ ਕੇ ਆਏ ਨੇ। ਔਰ ਇਸ ਘਟਨਾ ਵਿੱਚ ਦੋ ਸੌ ਤੀਹ ਸਵਾਰੀਆਂ ਵਿੱਚੋਂ ਬਾਰਾਂ ਤੇ ਕਰਿਊ ਦੇ ਮੈਂਬਰ ਸੀ, ਦੋ ਸੌ ਤੀਹ ਸਵਾਰੀਆਂ 'ਚ ਇੱਕ ਸੌ ਉਣਹੱਤਰ ਭਾਰਤੀ ਸੀ, ਤਰਵੰਜਾ ਬ੍ਰਿਟਿਸ਼ ਨਾਗਰਿਕ ਸਨ, ਇੱਕ ਕੈਨੇਡੀਅਨ ਸੀ ਤੇ ਸੱਤ ਪੁਰਤਗਾਲੀ ਨਾਗਰਿਕ ਸਨ। ਇਹ ਜਿਹੜਾ ਜਹਾਜ਼ ਜਦੋਂ ਇੱਕ ਵੱਜ ਕੇ ਉਨਤਾਲੀ ਮਿੰਟ ਤੇ ਦੁਪਹਿਰੇ ਉੱਡਿਆ ਤੇ ਰਨਵੇ ਤੇਈ ਤੋਂ ਇਸਨੇ ਉਡਾਨ ਭਰੀ ਸੀ। ਔਰ ਜਾਣਕਾਰੀ ਮਿਲੀ ਹੈ ਵੀ ਇੱਥੋਂ ਬਲੈਕ ਬਾਕਸ ਜਿਹੜਾ ਜਹਾਜ਼ ਦਾ ਮਿਲ ਗਿਆ, ਜਿਹਦੇ ਵਿੱਚੋਂ ਟੈਕਨੀਕਲੀ ਸਾਰੀ ਗੱਲ ਸਮਝ ਆ ਜੂਗੀ ਵੀ ਇਹ ਘਟਨਾ ਵਾਪਰੀ ਕਿਉਂ। ਔਰ ਜਦੋਂ ਇਹ ਹਾਦਸਾ ਵਾਪਰਿਆ ਉਦੋਂ ਜਹਾਜ਼ ਛੇ ਸੌ ਅੱਠ ਫੁੱਟ ਦੀ ਉਚਾਈ ਤੇ ਦੱਸਿਆ ਜਾ ਰਿਹਾ।
ਇਹ ਬੋਇੰਗ ਸੱਤ ਸੌ ਸਤਾਸੀ ਡ੍ਰੀਮ ਲਾਈਨਰ ਜਹਾਜ਼ ਜਿਹੜਾ ਗਿਆਰਾਂ ਸਾਲ ਪੁਰਾਣਾ, ਔਰ ਇਹ ਜਾਣਕਾਰੀ ਦਿੱਤੀ ਗਈ ਵੀ ਇਸ ਉਡਾਨ ਦੀ ਕਮਾਨ ਕੈਪਟਨ ਸੁਮਿਤ ਸਬਰਵਾਲ ਦੇ ਹੱਥ ਸੀ, ਔਰ ਕੈਪਟਨ ਸੁਮਿਤ ਸਬਰਵਾਲ ਜਿਹੜਾ ਉਹਦੇ ਕੋਲ ਬਿਆਸੀ ਸੌ ਘੰਟੇ ਉਡਾਨ ਭਰਨ ਦਾ ਵੱਡਾ ਇੱਕ ਤਜਰਬਾ ਸੀ। ਇਸ ਸਾਰੀ ਘਟਨਾ ਤੇ ਟਾਟਾ ਸਮੂਹ ਨੇ ਇੱਕ ਵੱਡਾ ਐਲਾਨ ਕੀਤਾ। ਜਿੰਨੇ ਮ੍ਰਿਤਕ ਨੇ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਇਆ ਦਿੱਤਾ ਜਾਊਗਾ ਔਰ ਜਿਹੜੇ ਜ਼ਖਮੀ ਨੇ ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾਊਗਾ। ਇਹ ਜਹਾਜ਼ ਬੀਜੇ ਮੈਡੀਕਲ ਕਾਲਜ ਕੰਪਲੈਕਸ ਦੀ ਬਿਲਡਿੰਗ ਤੇ ਡਿੱਗਿਆ ਸੀ। ਉੱਥੇ ਟਕਰਾਉਣ ਤੋਂ ਬਾਅਦ ਜਦੋਂ ਤਰਥੱਲ ਮੱਚ ਗਈ ਤਾਂ ਇਸ ਜਹਾਜ਼ ਨਾਲ ਵੱਡੇ ਪੱਧਰ ਤੇ ਮੈਡੀਕਲ ਸਟਾਫ ਜਿਹੜਾ ਆ ਉਹ ਬੁਰੀ ਤਰ੍ਹਾਂ ਖੌਫ ਵਿੱਚ ਆ, ਕਿਉਂਕਿ ਇਸ ਬਿਲਡਿੰਗ ਵਿੱਚ ਹੋਸਟਲ ਦਾ ਡਾਈਨਿੰਗ ਹਾਲ ਵੀ ਸੀ ਔਰ ਉਸ ਡਾਈਨਿੰਗ ਹਾਲ ਦੀ ਛੱਤ ਤੇ ਇਹ ਜਹਾਜ਼ ਡਿੱਗਿਆ। ਵੱਡੀ ਜਾਣਕਾਰੀ ਮਿਲੀ ਹੈ ਵੀ ਕ੍ਰੈਸ਼ ਹੋਣ ਤੋਂ ਪਹਿਲਾਂ ਪਾਇਲਟ ਕੈਪਟਨ ਸਬਰਵਾਲ ਨੇ ਮੇਡੇ ਕਾਲ ਕੀਤੀ। ਮੇਡੇ ਕਾਲ ਦਾ ਭਾਵ ਹੈ ਐਮਰਜੈਂਸੀ ਕਾਲ ਕੀਤੀ ਗਈ। ਇਹ ਮੇਡੇ ਸ਼ਬਦ ਫਰਾਂਸੀਸੀ ਸ਼ਬਦ ਤੋਂ, ਭਾਸ਼ਾ ਤੋਂ ਲਿਆ, ਜਿਸ ਦਾ ਅਰਥ ਹੈ ਮੇਰੀ ਮਦਦ ਕਰੋ। ਇਹ ਜਦੋਂ ਕੋਈ ਇਦਾਂ ਦੀ ਐਮਰਜੈਂਸੀ ਆਉਂਦੀ ਹੈ ਤੇ ਪਾਇਲਟ ਫਿਰ ਮੇਡੇ ਕਾਲ ਕਰਦੇ ਨੇ। ਜਦੋਂ ਇਹ ਕਾਲ ਕੀਤੀ ਤੇ ਉਸ ਤੋਂ ਤੁਰੰਤ ਬਾਅਦ ਜਹਾਜ਼ ਦਾ ਸੰਪਰਕ ਅਹਿਮਦਾਬਾਦ ਏਅਰ ਟ੍ਰੈਫਿਕ ਕੰਟਰੋਲ ਤੋਂ ਟੁੱਟ ਗਿਆ ਔਰ ਇਹ ਜਿਹੜੀ ਐਮਰਜੈਂਸੀ ਕਾਲ ਸੀ ਉਹ ਮਹਿਜ ਕਾਲ ਬਣ ਕੇ ਰਹਿ ਗਈ। ਇਹ ਵੀ ਜਾਣਕਾਰੀ ਮਿਲੀ ਹੈ ਵੀ ਜਿੱਥੇ ਜਹਾਜ਼ ਕ੍ਰੈਸ਼ ਹੋ ਕੇ ਡਿੱਗਿਆ ਉੱਥੇ ਤਾਪਮਾਨ ਇੱਕ ਹਜ਼ਾਰ ਡਿਗਰੀ ਤੇ ਪਹੁੰਚ ਗਿਆ, ਕਿਉਂਕਿ ਤੇਲ ਬਹੁਤ ਜ਼ਿਆਦਾ ਸੀ, ਅੱਗ ਦੇ ਭਾਂਬੜ ਜਿਹੜੇ ਸੀ ਉਹਨੇ ਪੂਰੀ ਤਰ੍ਹਾਂ ਉਸ ਇਲਾਕੇ ਨੂੰ ਤਾਪਮਾਨ ਪੱਖੋਂ ਸਿਖਰ ਤੇ ਕਰ ਦਿੱਤਾ। ਇੱਕ ਹੋਰ ਦਿਲ ਕੰਬਾਊ ਤੱਥ ਇਹ ਸਾਹਮਣੇ ਆਇਆ ਵੀ ਇਸ ਘਟਨਾ ਵਿੱਚ ਇੱਕੋ ਪਰਿਵਾਰ ਦੇ ਪੰਜ ਜੀ ਜਿਹੜੇ ਆਪਣੀ ਜਾਨ ਗੁਆ ਬੈਠੇ। ਡਾਕਟਰ ਕੋਨੀ ਵਿਆਸ ਤੇ ਉਹਨਾਂ ਦੇ ਪਤੀ ਡਾਕਟਰ ਪ੍ਰਦੀਪ ਜੋਸ਼ੀ ਆਪਣੇ ਤਿੰਨ ਬੱਚਿਆਂ ਸਮੇਤ ਚਾਈਂ ਚਾਈਂ ਇੰਗਲੈਂਡ 'ਚ ਪੱਕੇ ਰਹਿਣ ਲਈ ਜਾ ਰਹੇ ਸੀ, ਪਰ ਉਹ ਹਾਦਸੇ ਦਾ ਸ਼ਿਕਾਰ ਹੋ ਗਏ।